ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਅਸੀਂ ਸਿੱਖਦੇ ਹਾਂ ਜੀ ਬਹੋਤ ਹੀ ਸੋਖੀ ਸੁਰਾਂ ਦੇ ਉੱਪਰ ਡੰਡੌਤ, ਜੋ ਕਿ ਆਪਾਂ ਕਿਸੇ ਵੀ ਸ਼ਬਦ ਤੋਂ ਪਹਿਲੇ ਪੜ੍ਹਨ ਤੋਂ ਪਹਿਲੇ ਛੋਟੀ ਜਿਹੀ ਡੰਡੌਤ ਕਰ ਲੈਂਦੇ ਹਾਂ ਤੇ ਨਾਲ ਸਿਮਰਨ ਉਹਦੇ ਐਡ ਔਨ ਕਰਕੇ ਫਿਰ ਅਸੀਂ ਐਡ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਸਟਾਰਟ ਕਰ ਸਕਦੇ ਹਾਂ। ਕੋਈ ਵੀ ਸ਼ਬਦ ਤੋਂ ਪਹਿਲੇ ਅਸੀਂ ਬਹੋਤ ਹੀ ਸੌਖੀ ਸੁਰਾਂ ਦੇ ਹੈਗਾ ਇਹ ਜੀ, ਬਹੋਤ ਹੀ ਸੌਖੀ ਸੁਰਾਂ ਤੇ ਹੈ, ਜੋ ਕੋਈ ਵੀ ਸ਼ਬਦ ਤੋਂ ਪਹਿਲੇ ਅਸੀਂ ਪੜ੍ਹ ਕੇ ਛੋਟਾ ਜਿਹਾ ਡੰਡੌਤ ਕਰਕੇ ਫਿਰ ਸ਼ਬਦ ਸ਼ੁਰੂ ਕਰਾਂਗੇ। ਆਓ ਜੀ, ਇੱਕ ਵਾਰੀ ਆਪਾਂ ਪੜ੍ਹਦੇ ਹਾਂ ਜੀ, ਉਸ ਤੋਂ ਬਾਅਦ ਮੈਂ ਸਲੋ ਸਲੋ ਦੱਸਾਂਗੀ ਜੀ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਵਾਹਿਗੁਰੂ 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 ਵਾਹਿਗੁਰੂ। ਇਸ ਤਰੀਕੇ ਦੇ ਨਾਲ ਅਸੀਂ ਲਾਸਟ ਵਾਲਾ ਵਾਹਿਗੁਰੂ ਥੋੜਾ ਖਿੱਚ ਕੇ ਸਮਾਪਤੀ ਕਰਕੇ ਫਿਰ ਅਸੀਂ ਜੋ ਵੀ ਸ਼ਬਦ ਸਟਾਰਟ ਕਰਨਾ ਹੈ ਆਪਾਂ ਕਰ ਸਕਦੇ ਹਾਂ ਜੀ। ਆਓ ਜੀ, ਸਲੋ ਸਲੋ ਸਿੱਖਦੇ ਹਾਂ ਜੀ ਕਿਵੇਂ ਕਰਨਾ ਹੈ ਜੀ। ਇਹ ਸ਼ੁਰੂ ਹੋਏਗਾ ਜੀ ਨੀ ਤੋਂ, ਕੋਮਲ ਧਾ ਤੋਂ, ਸੌਰੀ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ, ਡੋਲਨ ਤੇ ਰਾਖੋ ਪ੍ਰਭੂ। ਪ੍ਰਭੂ ਨੂੰ ਆਪਾਂ ਇੱਥੋਂ ਦੀ ਲੈ ਕੇ ਮਾ ਪਾ ਧਾ ਤੱਕ ਖਿੱਚਣਾ ਹੈ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੇਮ ਦੇ ਉੱਪਰ ਨੈਕਸਟ ਲਾਈਨ ਵਜੇਗੀ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਫਿਰ ਜੀ ਗਾ ਤੋਂ ਸ਼ੁਰੂ ਹੋ ਜਾਏਗਾ ਜੀ। ਵਾਹਿਗੁਰੂ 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 ਵਾਹਿਗੁਰੂ, ਗਾ ਗਾ ਪਾ ਪਾ ਮਾ ਮਾ ਮਾ, ਗਾ ਗਾ ਪਾ ਪਾ ਮਾ ਮਾ ਮਾ, ਵਾਹਿਗੁਰੂ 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 ਵਾਹਿਗੁਰੂ। ਹੁਣ ਲਾਸਟ ਵਾਲਾ ਅਸੀਂ ਖਿੱਚ ਕੇ ਲਾਂਗੇ ਵਾਹਿਗੁਰੂ ਵਾਹਿਗੁਰੂ। ਇਹ ਸੀ ਜੀ ਬਹੁਤ ਹੀ ਸੌਖੀ ਸੁਰਾਂ ਦੇ ਉੱਪਰ ਡੰਡੌਤ, ਜੋ ਕਿ ਕਿਸੇ ਵੀ ਸ਼ਬਦ ਤੋਂ ਪਹਿਲਾਂ ਆਪਾਂ ਪੜ੍ਹ ਸਕਦੇ ਹਾਂ। ਨਾਲ ਡੰਡੌਤ ਦੇ ਬਾਅਦ ਥੋੜ੍ਹਾ ਜਿਹਾ ਸਿਮਰਨ ਲਾ ਕੇ ਫਿਰ ਅਸੀਂ ਸ਼ਬਦ ਪੜ੍ਹ ਸਕਦੇ ਹਾਂ। ਡੰਡੌਤ ਤਾਂ ਬਹੁਤ ਹੀ ਤਰੀਕੇ ਦੀ ਹਨ, ਬਹੁਤ ਅੱਛੀ, ਬਹੁਤ ਹੀ ਸੌਖੀਆਂ ਵੀ ਨੇ। ਬਸ ਇਹ ਮੈਂ ਆਪਣੇ ਬਿਗਨਰ ਵਾਸਤੇ ਬਹੁਤ ਹੀ ਸੌਖੀ ਜਿਹੀ ਸਿਖਾਈ ਸੀ ਜੀ ਸੀ ਕਿ ਕੋਈ ਵੀ ਅਗਰ ਕਰਨਾ ਚਾਹਵੇ, ਕਿ ਚਾਹੁੰਦਾ ਬੰਦਾ ਕਿ ਜਿਵੇਂ ਕਰਦੇ ਆ ਡੰਡੌਤ ਕਰਕੇ ਸ਼ਬਦ ਪੜ੍ਹਨਾ, ਤੇ ਇਹ ਮੇਰੇ ਬਿਗਨਰਸ ਛੋਟੀ ਸੀ ਡੰਡੌਤ ਸਿੱਖ ਕੇ ਈਜ਼ੀ ਸੁਰਾਂ ਦੇ ਉੱਪਰ ਤੇ ਕਰ ਸਕਦੇ ਹਨ।
ਆਸ਼ਾ ਕਰਦੀ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਅੱਛੀ ਲੱਗ ਰਹੀ ਹੋਏਗੀ। ਤੇ ਤਰੀਕਾ ਮੇਰਾ ਕਿਵੇਂ ਦਾ ਹੈ, ਈਜ਼ੀ ਲੱਗ ਰਿਹਾ ਹੈ ਕਿ ਟਫ ਲੱਗ ਰਿਹਾ ਹੈ, ਪਲੀਜ਼ ਕਮੈਂਟ ਕਰਕੇ ਮੈਨੂੰ ਦੱਸਣਾ ਜ਼ਰੂਰ, ਤਾਂ ਕਿ ਮੈਂ ਹੋਰ ਇੰਪਰੂਵਮੈਂਟ ਕਰ ਸਕਾਂ ਕਿ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਆ ਰਹੀ ਹੈ ਤੇ ਮੈਂ ਉਹਨੂੰ ਇੰਪਰੂਵਮੈਂਟ ਕਰਕੇ ਨੈਕਸਟ ਵੀਡੀਓ ਵਿੱਚ ਤੁਹਾਡੇ ਵਾਸਤੇ ਸੇਮ ਉਵੇਂ ਹੀ ਪ੍ਰੋਸੈਸ ਲੈ ਕੇ ਆਵਾਂ ਜਿਵੇਂ ਤੁਸੀਂ ਚਾਹੁੰਦੇ ਹੋ ਜੀ। ਤਾਂ ਤੱਕ ਦੇ ਵਾਸਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।